ਬਾਦਲ ਬਿਨੁ ਬਰਖਾ ਹੋਈ, ਜੋ ਤਤ ਬਿਚਾਰੈ ਕੋਈ।
ਬਾਦਲ ਬਿਨ ਬਰਖਾ। ਹੁਣ ਕਹਿੰਦੇ ਬਾਦਲ ਹੈ ਨਹੀਂ, ਘਣਹਰ ਹੈ ਨਹੀਂ, ਗਰਜਨ ਆਉਂਦੀ ਹੈ, ਕਹਿੰਦੇ ਵਰਖਾ ਹੋਣ ਲੱਗ ਗਈ ਹੁਣ ਤਾਂ। ਬਾਦਲ ਬਿਨ ਬੱਦਲ ਹੈ ਨਹੀਂ, ਗਰਜਨ ਕਰਦਾ, ਗਰਜਨ ਤੋਂ ਬਾਅਦ ਤਾਂ ਵਰਸਣ ਵੀ ਲੱਗ ਗਿਆ।
ਜਉ ਤਤੁ ਬਿਚਾਰੈ ਕੋਈ।
ਜੋ ਤਤ ਬਿਚਾਰੈ ਕੋਈ, ਇਹ ਜਦ ਕੋਈ ਤਤ ਵਿਚਾਰਦਾ ਤਾਂ ਇਹੋ ਜਿਹੀ ਅਵਸਥਾ ਹੁੰਦੀ ਹੈ। ਤਾਂ ਹੀ ਜਦੋਂ ਸ਼ਬਦ ਵਿਚਾਰ ਕਰਦਾ ਕੋਈ ਤਾਂ ਹੀ ਤਾਂ ਇਹ ਗੜਗੜਾਹਟ ਪੈਦਾ ਹੁੰਦੀ ਹੈ, ਤਾਂ ਹੀ ਕਿੰਕਰੀ ਰੂਪ ਵੱਜਦੀ ਹੈ। ਇਹ ਸਭ ਉਦੋਂ ਹੀ ਹੁੰਦਾ। ਉਹ ਜਿਹੜੀ ਸਮਝ ਆਉਂਦੀ ਹੈ ਨਾ ਸੋਝੀ ਆਪਣੇ ਆਪ, ਉਹਦਾ ਨਾਮ ਕਿਸੇ ਨੇ ਕਿੰਕਰੀ ਕਹਿ ਤਾ, ਕਿਸੇ ਨੇ ਕੁਛ ਕਹਿ ਤਾ, ਕਿਸੇ ਨੇ ਕੁਛ ਕਹਿ ਤਾ। ਜਿਹੜੀ ਕਹਿੰਦਾ ਵੀ ਆ ਗਈ ਆ ਗਈ, ਮੇਰੇ ਸਮਝ ਆ ਗਈ ਗੱਲ, ਉਹ ਜਿਹੜੀ ਸਮਝ ਆਈ ਆ ਉਹਨੂੰ ਕੁਛ ਕਹਿ ਲਓ। ਉਹ ਕਿਸੇ ਨੇ ਉਹਨੂੰ ਰਾਮਬੇਣ ਕਹਿ ਤਾ, ਕਿਸੇ ਨੇ ਕਿੰਗਰੀ ਕਹਿ ਤਾ, ਕਿਸੇ ਨੇ ਕੁਛ ਕਹਿ ਤਾ। ਹੁਣ ਪਾਣੀ ਇੱਕ ਹੈ, ਨਾਂ ਆਪਣੇ ਇਹਦੇ 50 ਰੱਖੇ ਨੇ ਲੋਕਾਂ ਨੇ ਆਪਣੀ ਆਪਣੀ ਬੋਲੀ 'ਚ। ਇੱਕੋ ਚੀਜ਼ ਦੇ ਆਪਣੀ ਆਪਣੀ ਬੋਲੀ 'ਚ ਕਿੰਨੇ ਨਾਂ ਰੱਖ ਲਓ। ਹਾਂਜੀ।
ਮੋ ਕਉ ਮਿਲਿਓ ਰਾਮੁ ਸਨੇਹੀ, ਜਿਹ ਮਿਲਿਐ ਦੇਹ ਸੁਦੇਹੀ।
ਮੁਖ ਮਿਲਿਓ ਰਾਮ ਸਨੇਹੀ।
ਮੋ ਕੋ ਮਿਲਿਓ ਰਾਮ ਸਨੇਹੀ, ਜਿਹ ਮਿਲਿਐ।
ਉਹ ਕਹਿੰਦਾ ਮੈਨੂੰ ਜਦੋਂ ਬਾਰਿਸ਼ ਹੋਣ ਲੱਗੀ ਨਾ, ਬਾਰਿਸ਼ ਫਿਰ ਬਾਦਲ ਵਰਖਾ ਹੋਈ, ਜਾਂ ਤਤ ਵਿਚਾਰੈ ਕੋਈ, ਤਤ ਵਿਚਾਰ ਚੋਂ ਕੀ ਮਿਲਿਆ?
ਮੋ ਕਉ ਮਿਲਿਓ ਰਾਮੁ ਸਨੇਹੀ।
ਤਤ ਵਿਚਾਰ ਚੋਂ ਰਾਮ ਸਨੇਹੀ ਮਿਲਿਆ। ਉਹ ਕਿਵੇਂ ਮਿਲ ਗਿਆ ਬਈ? ਅਸਲ 'ਚ ਪਰਦੇ ਦੇ ਪਿੱਛੇ ਜਿਹਦੇ ਨਾਲ ਵਿਚਾਰ ਕਰਦਾ ਸੀ ਨਾ, ਵਿਚਾਰ ਦੋ 'ਚ ਹੁੰਦੀ ਹੈ, ਇੱਕ ਤਾਂ ਹੁੰਦੀ ਉਹ ਨਹੀਂ। ਵਿਚਾਰ ਨੂੰ ਦੋ ਨਹੀਂ ਚਾਹੀਦੇ ਆਦਮੀ, ਦੂਆ ਕੌਣ ਸੀ ਜਿਹਦੇ ਨਾਲ ਵਿਚਾਰ ਕਰਦਾ ਸੀ? ਇੱਕਦਮ ਹੋਇਆ ਇੱਧਰਲੇ ਪਾਸੇ ਕੌਣ ਬੋਲਦਾ ਪਰਦੇ ਦੇ ਪਿੱਛੇ ਜਿਹਦੇ ਨਾਲ ਮੈਂ ਵਿਚਾਰ ਕਰਦਾ? ਉਹ ਕਹਿੰਦਾ ਇਹੀ ਤਾਂ ਰਾਮ ਬੋਲਦਾ। ਸਭੈ ਘਟ ਅੰਦਰ ਘਟ ਦੇ ਵਿੱਚੇ
ਮੋ ਕਉ ਮਿਲਿਓ ਰਾਮੁ ਸਨੇਹੀ।
ਵਿਚਾਰ ਕਰਦਾ। ਇੱਥੇ ਆਵਾਜ਼ ਕਿਹਦੀ ਆਉਂਦੀ ਹੈ? ਕਿਹੜਾ ਤੋਤਾ ਬੋਲਦਾ? ਸ਼ਿਵ ਜੀ ਦਾ ਹੰਗਾਰਾ ਭਰਦਾ। ਉਹ ਤੋਤਾ ਜਿਹੜਾ ਬੋਲਦਾ ਸ਼ਿਵ ਜੀ ਦਾ ਹੰਗਾਰਾ ਭਰਦਾ, ਉਹ ਤਾਂ ਤੋਤਾ ਭਰਦਾ, ਪੁੱਠੀ ਗੱਲ ਹੈ। ਇਹ ਤੇ ਤੋਤਾ ਵਿਚਾਰਦਾ, ਸ਼ਿਵ ਜੀ ਹੰਗਾਰਾ ਭਰਦਾ। ਅਸਲ 'ਚ ਹੰਗਾਰਾ ਦਾ ਭਰਦਾ ਰਾਮ। ਉਹਨਾਂ ਨੇ ਤਾਂ ਪੁੱਠੀ ਕਰਨੀ ਹੈ ਨਾ, ਸਾਕਤ ਸਿਉ ਕਰ ਉਲਟੀ ਰੇ। ਤੱਤ ਕੌਣ ਵਿਚਾਰਦਾ? ਤੱਤ ਤਾਂ ਤੋਤਾ ਵਿਚਾਰਦਾ, ਤੱਤ ਤਾਂ ਗਨਕਾ ਵਿਚਾਰਦੀ ਹੈ, ਬੁੱਧ ਵਿਚਾਰਦੀ ਹੈ। ਦੂਏ ਪਾਸੇ ਕੌਣ ਜਿਹਦੇ ਨਾਲ ਵਿਚਾਰਦੀ ਹੈ? ਉਹ ਕਹਿੰਦਾ ਨਾ ਕੰਧ ਨਾਲ ਪੁੱਛ ਲਓ, ਕੰਧ ਬੰਨੀ ਨੂੰ ਮੂੰਹ ਕਰਕੇ ਪੁੱਛ ਲਓ ਜੇ ਕੋਈ ਹੋਵੇ ਨਾ। ਕੰਧ ਦੇ ਵਿੱਚ ਕੌਣ ਬੋਲਦਾ? ਕੰਧ ਚੋਂ ਤਾਂ ਆਵਾਜ਼ ਆਉਣੀ ਨਹੀਂ। ਕੰਧ ਜੇ ਆਵਾਜ਼ ਆਉਂਦੀ ਹੈ ਕੰਧ ਚੋਂ, ਕੰਧ 'ਚ ਕੌਣ ਬੋਲਦਾ?
ਜਾਂ ਕੰਧ ਦੇ ਪਿੱਛੇ ਕੀ ਬੋਲਦਾ? ਕੰਧ ਦੇ ਵਿੱਚ, ਕੰਧ ਦੇ ਉਹੀ ਤਾਂ ਰਾਮ ਬੋਲਦਾ। ਸਭੈ ਘਟ ਰਾਮ ਬੋਲੇ।
ਰਾਮ ਜਿਹੜਾ ਉਹ ਬੋਲਿਆ।
ਪਰ ਜਦ ਬੋਲ ਉਹਦੀ ਆਉਣ ਲੱਗ ਗਈ ਨਾ ਆਵਾਜ਼ ਰਾਮ ਦੀ, ਹਾਂ ਚ ਹਾਂ ਮਿਲਣ ਲੱਗ ਗਈ, ਉਹ ਕਹਿੰਦਾ ਆਹੀ ਰਾਮ ਹੈ, ਇਹੀ ਰਾਮ ਸਨੇਹੀ ਮਿਲਿਆ।
ਮੋ ਕਉ ਮਿਲਿਓ ਰਾਮੁ ਸਨੇਹੀ।
ਆਵਾਜ਼ ਇਹ ਰਾਮ ਸਨੇਹੀ ਹੈ। ਉਹ ਜਿਹੜੀ ਆਵਾਜ਼ ਹੈ, ਸ਼ਬਦ ਹੈ, ਉਹੀ ਤਾਂ ਰਾਮ ਹੈ। ਸਰੂਪ ਕੀ ਉਹਦਾ? ਸ਼ਬਦ ਸਰੂਪ ਹੈ। ਉਹ ਸ਼ਬਦ ਦਾ ਰਾਮ ਹੈ, ਉਹੀ ਰਾਮ ਸਨੇਹੀ ਮਿਲਿਆ।
ਜਿਹ ਮਿਲੀਐ ਦੇਹ ਸੁਦੇਹੀ।
ਜਿਹੜਾ ਕਈ ਗੱਲਾਂ ਅਸੀਂ ਫੈਸਲੇ ਕਰ ਦਿੰਦੇ ਹਾਂ, ਉਹ 'ਤੇ ਸ਼ੰਕਾ ਕਰ ਦਿੰਦਾ। ਕਈ ਵਾਰ ਅਸੀਂ ਪੁੱਛਦੇ ਹਾਂ, ਦੱਸ ਦਿੰਦਾ। ਜਦ ਸਾਡੀ ਗੱਲ ਠੀਕ ਨਹੀਂ ਹੁੰਦੀ, ਉਹ ਸ਼ੰਕਾ ਕਰ ਦਿੰਦਾ ਵੀ ਇੱਥੇ ਜੋ ਸ਼ੰਕਾ ਗੱਲ 'ਚ, ਉਹਦੀ ਰਾਮ ਦੀ ਤਸੱਲੀ ਨਹੀਂ ਹੁੰਦੀ ਅੰਦਰ। ਉਹ ਕਹਿੰਦਾ ਗੱਲ ਤਾਂ ਕਹਿੰਦਾ ਸੰਤ, ਪਰ ਗੱਲ ਬਣਦੀ ਨਹੀਂ, ਕਿਉਂਕਿ ਰਾਮ ਨਹੀਂ ਮੰਨਦਾ ਅੰਦਰਲਾ, ਅੰਦਰ ਬੈਠਾ ਹੈ ਉਹ ਨਹੀਂ ਮੰਨਦਾ ਹੈਗਾ, ਉਹ ਸਿਰ ਮਾਰ ਦਿੰਦਾ ਵੀ ਇਹ ਸੰਤ ਦਾ ਅਜੋਂ ਮਾਇਆਧਾਰੀ ਉਹ ਹੈ। ਇਹ ਤਾਂ ਅਜੋ ਦਿਮਾਗ 'ਚ ਇਹਦੇ ਮਾਇਆ ਫਸੀ ਹੋਈ ਆ।
ਲੋਕ ਟੰਬਰਾ ਤੋੜੀ ਨਹੀਂ
ਆਹ ਲੋਕ ਟੰਮ ਨੂੰ ਤੋੜੀ ਨਹੀਂ ਹੈ ਇਹਨੇ।
ਜਿਹ ਮਿਲੀਐ ਦੇਹ ਸੁਦੇਹੀ।
ਜੇ ਮਿਲੀਏ ਦੇਹ ਸੁਦੇਹੀ,
ਮੋ ਕਉ ਮਿਲਿਓ ਰਾਮੁ ਸਨੇਹੀ, ਜਿਹ ਮਿਲੀਐ ਦੇਹ ਸੁਦੇਹੀ।
ਹੁਣ ਉਹਦੇ ਨਾਲ ਮਿਲ ਜਾਣਾ ਸਣੇ ਦੇ ਤੇ ਹੈ ਦੇਹੀ,
ਜਿਹ ਮਿਲੀਐ ਦੇਹ ਸੁਦੇਹੀ,
ਵਿਦੇਹੀ ਨਹੀਂ।
ਸੁਦੇਹੀ।
ਉਹਦੇ ਹੀ।
ਹਾਂ, ਵਿਦੇਹੀ ਨਹੀਂ, ਸੁਦੇਹੀ।
ਤੇਰੀ ਗੁਪਤ ਵਿਦੇਹੀ ਦੀਸੈ।
ਹੁਣ ਉਹ ਸੁਦੇਹੀ ਕੀ ਹੈ? ਉਹ ਸੁਦੇਹੀ ਜਿਹੜੀ ਕਲਪਨਾ ਉਹ 'ਚ ਮਿਲ ਗਈ। ਉਹ ਜਿਹੜੀ ਇੱਛਾ ਸੀ ਨਾ ਮਾਇਆ ਦੀ, ਉਹ ਉਹਦੇ ਵਿੱਚ ਲੀਨ ਕਰਤੀ। ਬਸ ਜਦ ਇੱਛਾ ਹੀ ਹੋ ਗਈ, ਇੱਛਾ ਰੁਕ ਗਈ ਉਹਦੇ ਵਿੱਚ ਆ ਕੇ। ਸਾਰੀ ਇੱਛਾ ਉਹਨੂੰ ਦੇਤੀ, ਇੱਛਾ ਦੀ ਪੋਟਲੀ ਵੀ ਆਹ ਫੜ ਇੱਛਾਵਾਂ ਤੂੰ ਪੂਰੀਆਂ ਕਰ ਸਾਰੀਆਂ, ਮੇਰੇ ਤੋਂ ਤਾਂ ਇੱਥੇ ਪੂਰੀਆਂ ਹੋਈਆਂ ਨਹੀਂ। ਬੁੱਧੀ ਤੋਂ ਇੱਛਾਵਾਂ ਨਹੀਂ ਪੂਰੀਆਂ ਹੋਈਆਂ, ਇੱਛਾਵਾਂ ਬਹੁਤ ਨੇ ਸਾਰੀਆਂ। ਉਹ ਕਹਿੰਦਾ ਰੱਖਦੇ, ਮੈਂ ਪੂਰੀਆਂ ਕਰ ਦੂੰ। ਸਾਰੀਆਂ ਇੱਛਾਵਾਂ ਦੀ ਪੋਟਲੀ ਉਹਨੂੰ ਦੇ ਦਿੱਤਾ, ਸੁਦੇਹੀ ਸਣੇ ਉਹਦੇ ਨਾਲ ਮਿਲ ਗਿਆ।
ਰਹਾਉ।
ਤੇ ਜਦ ਸਰੀਰ ਨਹੀਂ ਰਿਹਾ, ਕਹਿੰਦਾ ਹੁਣ ਆਪਾਂ ਨੇ ਜਾਣਾ ਪਰਲੇ ਦੇਸ਼ 'ਚ, ਉੱਥੇ ਕੀ ਹੁੰਦਾ, ਆਹ ਤਾਂ ਸਰੀਰ ਆਪਾਂ ਛੱਡ ਜਾਣਾ, ਇਹਦੀ ਲੋੜ ਨਹੀਂ। ਉਹ ਫਿਰ ਵੀ ਹੁਣ ਤੂੰ ਦੱਸ ਵੀ ਕਿਹੜੀ ਕਿਹੜੀ ਚੀਜ਼ ਦੀ ਲੋੜ ਹੈ, ਆਪਾਂ ਗਾਹਾਂ ਲੈ ਚੱਲਦੇ ਹਾਂ। ਉਹ ਸਾਰੀਆਂ ਤਾਂ ਸਰੀਰ ਇਹਦੇ ਨਾਲ ਰਿਲੇਟਡ ਨੇ ਮੰਗਾਂ, ਜਿਹੜੀ ਚੱਕਿਆ ਉਹ ਤਾਂ ਇਹ ਸਰੀਰ ਨੂੰ ਲੋੜ ਹੈ, ਉਹ ਇਹ ਸਰੀਰ ਨੂੰ ਲੋੜ ਹੈ, ਸਾਰੀਆਂ ਹੀ ਖਾਰਜ ਹੋ ਗਈਆਂ। ਕਹਿੰਦਾ ਫਿਰ ਤਾਂ ਲੋੜ ਹੀ ਨਹੀਂ ਇਹਨਾਂ ਚੀਜ਼ਾਂ ਦੀ, ਜਿਹੜੀਆਂ ਮੇਰੀਆਂ ਇੱਛਾਵਾਂ ਨੇ ਇਹਦੀ ਗਾਹਾਂ ਲੋੜ ਹੀ ਨਹੀਂ ਕਿਸੇ ਚੀਜ਼ ਦੀ।
ਇਸ ਤਰੀਕੇ ਨਾਲ ਸਭ ਇੱਛਾ ਪੂਰੀਆਂ ਹੋਈਆਂ ਨੇ। ਇੱਛਾ ਹੀ ਫਜ਼ੂਲ ਸੀ ਇਹ, ਸਵਾਏ ਨਾਮ ਦੀ ਇੱਛਾ ਤੇ ਇੱਕ ਵੀ ਇੱਛਾ ਕੰਮ ਦੀ ਨਹੀਂ ਸੀ ਇਹਦੀ। ਸਾਰੀਆਂ ਇੱਛਾਵਾਂ ਫਸਾਉਣ ਵਾਲੀਆਂ ਸੀ। ਕਰਦਾ ਤੂੰ ਭਗਤੀ ਐ, ਚਾਹੁੰਦਾ ਤੂੰ ਮੁਕਤੀ, ਇੱਛਾਵਾਂ ਰੱਖਦਾ ਮਾਇਆ ਦੀਆਂ। ਜੇ ਮਾਇਆ ਦੀ ਇੱਛਾ ਰੱਖਣੀਆਂ ਨੇ ਫਿਰ ਮੁਕਤੀ ਦੀ ਇੱਛਾ ਤਿਆਗ ਦੇ। ਤਿਆਗਣੀ ਹੈ ਮੁਕਤੀ ਦੀ ਇੱਛਾ, ਕਹਿੰਦਾ ਉਹ ਤਾਂ ਨਹੀਂ ਤਿਆਗਣੀ, ਫਿਰ ਇਹ ਤਿਆਗ ਦੇ। ਜਾਂ ਤਾਂ ਮਾਇਆ ਦਾ ਮੋਹ ਤਿਆਗ ਦੇ ਜਾਂ ਮੁਕਤੀ ਤਿਆਗ ਦੇ। ਉਹ ਫਿਰ ਕਹੇਗਾ ਵੀ ਮੁਕਤੀ ਤਾਂ ਨਹੀਂ ਮੈਂ ਤਿਆਗਣੀ, ਇਹ ਇੱਛਾ ਹੀ ਛੱਡ ਦਿੰਦਾ। ਦੋ ਇੱਛਾ ਚੱਕ ਲੈ, ਇੱਕ ਇੱਕ ਕਰਕੇ ਬਈ ਇਹ ਇੱਛਾ ਵੀ ਮੁਕਤੀ ਦੇ ਵਿੱਚ ਵੱਧ ਹੈ। ਕਾਮਨਾ ਅਧੀਨ ਕੈਸੇ ਪਾਵੈ ਭਗਵੰਤ ਕੋ।
ਭਗਵੰਤ
ਕੱਲੀ ਕੱਲੀ ਕਾਮਨਾ ਟੈਲੀ ਕਰਕੇ ਦਿਖਾਤੀ। ਉਹ ਕਾਮਨਾ ਤੇਰੀ ਰੱਖ ਲੈਂਦੇ ਆ ਜਿਹੜੀ ਮੁਕਤੀ ਦੇ ਰਾਹ ਦੇ ਵਿੱਚ ਵਾਧਾ ਨਹੀਂ ਪਾਉਂਦੀ, ਅੜਿੱਕਾ ਨਹੀਂ। ਜਿਹੜੀ ਤੇਰੀ ਇੱਛਾ ਮੁਕਤੀ ਦੇ ਰਾਹ 'ਚ ਰੁਕਾਵਟ ਨਹੀਂ ਪਾਉਂਦੀ ਉਹ ਤੇਰੀ ਪੂਰੀ ਕਰ ਦਿੰਦੇ, ਜਿਹੜੀ ਰੁਕਾਵਟ ਪਾਉਂਦੀ ਉਹਨੂੰ ਸੁੱਟ ਦੇ ਥੱਲੇ ਹੀ। ਇੱਕ ਇੱਕ ਕਰਕੇ ਸਾਰੀਆਂ ਇੱਛਾਵਾਂ ਥੱਲੇ ਸੁੱਟਤੀਆਂ ਆਪ ਹੀ। ਅਸਲ ਸਿੱਟੀਆਂ ਨੇ, ਪੂਰੀਆਂ ਨਹੀਂ ਹੋਈਆਂ, ਪੂਰੀਆਂ ਆਪੇ ਹੀ ਹੋ ਗਈਆਂ ਜਿਹੜੀਆਂ ਲੋੜ ਹੀ ਨਹੀਂ। ਹੁਣ ਇਹ ਇੱਛਾ ਰਹਿ ਗਈ ਇੱਕ। ਉਹ ਕਹਿੰਦੇ ਹੁਣ ਇੱਕ ਇੱਛਾ ਹੋਰ ਪੈਦਾ ਕਰਨੀ ਪਊਗੀ ਅੰਦਰ। ਉਹ ਕਿਹੜੀ ਹੈ? ਇਹ ਨਹੀਂ ਚੱਲਦਾ ਜਹਾਜ਼, ਇਹ ਜਿੰਨਣ ਚਾਹੀਦਾ ਰਸਤੇ ਦਾ ਖਰਚਾ। ਉਹ ਕੀ ਨਾਮ, ਉਹਦੀ ਆਰਾਧਨਾ ਕਰ। ਹੁਣ ਜਹਾਜ਼ 'ਚ ਬਹਿ ਕੇ ਉਹ ਸਟਾਰਟ ਹੀ ਨਹੀਂ ਹੋਣਾ, ਉਹਦੇ ਬਿਨਾਂ ਰਾਹ ਦਾ ਖਰਚਾ ਤਾਂ ਹੈ ਨਹੀਂ, ਪੈਟਰੋਲ ਤਾਂ ਹੈ ਨਹੀਂ, ਪੈਟਰੋਲ ਰਾਹ ਦਾ ਖਰਚਾ ਨਹੀਂ। ਜਿਸ ਮਾਰਗ ਕੇ ਗਣੇ ਜਾਏ ਨਾ,
ਕੋਸਾ।
ਹਰ ਕਾ ਨਾਮ
ਹੁਣ ਉਹ ਰਸਤੇ ਚੱਲਣਾ, ਹਵਾਈ ਜਹਾਜ਼ ਚੜਾਉਣਾ ਉੱਤੇ ਨੂੰ, ਉੱਤੇ ਚਾਹੀਦਾ ਖਰਚਾ, ਖਜ਼ਾਨਾ। ਹਰ ਕਾ ਨਾਮ ਉਹਾ ਸੰਗ ਖਜ਼ਾਨਾ ਤਾਂ ਹਰ ਕਾ ਨਾਮ ਹੈ, ਉਹ ਇਕੱਠਾ ਉਹ ਚਾਹੀਦਾ ਹੁਣ ਰਾਹ ਦਾ ਖਰਚਾ।
ਤੋਸਾ।
ਉਦੋਂ ਨਾਮ ਦੀ ਆਰਾਧਨਾ ਸ਼ੁਰੂ ਹੁੰਦੀ ਹੈ, ਸੰਸਾਰੀ ਇੱਛਾਵਾਂ ਛੱਡੀਆਂ ਤੇ ਤਾਂ ਜਹਾਜ਼ ਸਟਾਰਟ ਹੁੰਦਾ। ਤੇਲ ਅਗਲੇ ਲੈ ਕੇ ਜਾਣਗੇ, ਰਾਹ 'ਚ ਡਿੱਗ ਥੋੜ੍ਹੀ ਪੈਣਗੇ ਸਮੁੰਦਰ 'ਚ। 2000 ਕਿਲੋਮੀਟਰ ਜਾਣਾ, 5 ਲੀਟਰ ਤੇਲ ਨਾਲ ਜਹਾਜ਼ ਉਡਾ ਲੈਣਗੇ, 10 ਲੀਟਰ ਨਾਲ ਵੀ ਉਹ ਪਹਿਲੇ ਕਿਲੋਮੀਟਰ 'ਤੇ ਜਾ ਕੇ ਡਿੱਪਣ। 100-200 ਲੀਟਰ ਨਾਲ ਵੀ ਨਹੀਂ ਉੱਡਦਾ ਜਹਾਜ਼ ਤਾਂ ਉੱਥੋਂ। ਉਹ ਫੁੱਲ ਲੈ ਕੇ ਜਾਣਗੇ ਕਰਕੇ ਉੱਥੇ ਤੱਕ ਦਾ ਰਾਸ਼ਨ ਜ਼ਿਆਦਾ ਫਾਲਤੂ।
ਫਿਰ ਦੀਵਾ ਵੀ ਚਾਹੀਦਾ ਅੰਧ ਗਵਾਰ, ਜੇ ਪੈਂਡੇ ਮਹਾਂ ਅੰਧ ਗਵਾਰ, ਉੱਥੇ ਉਜਾਰਾ ਵੀ ਚਾਹੀਦਾ, ਲਾਈਟਾਂ ਵੀ ਚਾਹੀਦੀਆਂ ਜਹਾਜ਼ ਦੀਆਂ। ਉਹ ਨਾਮ ਦੇ ਨਾਲ ਫਿਰ ਉਦੋਂ ਨਾਮ ਦੀ ਲੋੜ ਪੈਂਦੀ ਹੈ ਗਾਹਾਂ, ਨਹੀਂ ਤਾਂ ਉੱਥੇ ਬੈਠਾ ਰਹਿ। ਦੋ ਪਦਾਰਥਾਂ ਦਾ ਉੱਥੇ ਬੈਠਾ ਜਹਾਜ਼ 'ਚ, ਉੱਡਦਾ ਨਹੀਂ ਜਹਾਜ਼ ਗਾਹਾਂ, ਬਾਰਡਰ 'ਤੇ ਹੀ ਬੈਠਾ ਰਹਿੰਦਾ। ਜਹਾਜ਼ ਦੇ ਵਿੱਚ ਹੈ, ਡੁੱਬਦਾ ਤਾਂ ਹੈ ਨਹੀਂ। ਭਵਸਾਗਰ ਤਾਂ ਡੁੱਬਦਾ ਨਹੀਂ, ਪਰ ਭਵਸਾਗਰ ਜੇ ਡੁੱਬਦਾ ਨਹੀਂ ਤਾਂ ਬਹੁਤਾ ਪਾਰ ਉੱਥੇ ਵੀ ਨਹੀਂ ਜਾਂਦਾ, ਪਾਰ ਵੀ ਨਹੀਂ ਕਰਦਾ, ਬਾਰਡਰ 'ਤੇ ਹੀ ਬੈਠਾ, ਸਹਿ ਸੁਣ ਕੇ ਘਾਟ 'ਤੇ ਹੀ ਬੈਠਾ। ਤੈ ਕਬੀਰਾ ਮਟਕੀਓ ਖੋਜਤ ਮੁੰਜਨ ਬਾਟ।
ਮਟਕੀ। ਰਹਾਉ। ਮਿਲਿ ਪਾਰਸ ਕੰਚਨੁ ਹੋਇਆ, ਮੁਖ ਮਨਸਾ ਰਤਨੁ ਪਰੋਇਆ।
ਮਿਲਿ ਪਾਰਸ ਕੰਚਨੁ ਹੋਇਆ, ਪਾਰਸ ਨਾਲ ਮਿਲ ਕੇ ਜਿਵੇਂ ਸੋਨਾ ਬਣ ਜਾਂਦਾ ਹੈ,
ਮੁਖ ਮਨਸਾ ਰਤਨੁ ਪਰੋਇਆ।
ਐ ਜਿਹੜਾ ਸਤਿਗੁਰ ਹੈ ਪਾਰਸ ਹੈ, ਆਪਣਾ ਜਿਹੜਾ ਬੇਡੀ ਸੀ ਉਹ ਪਾਰਸ ਹੈ, ਉਹਦੇ ਨਾਲ ਮਿਲ ਕੇ ਕੰਚਨ ਸੋਨਾ ਹੋ ਗਿਆ ਹੈ। ਇਹਦਾ ਮੁੱਲ ਪੈ ਗਿਆ, ਸੋਨਾ ਮਤਲਬ ਮੁੱਲ ਪੈ ਗਿਆ। ਹਾਂ,
ਮੁਖ ਮਨਸਾ ਰਤਨੁ ਪਰੋਆ।
ਮੁਖ ਮਨਸਾ ਰਤਨੁ ਪਰੋਇਆ, ਮੁਖ ਦੇ ਵਿੱਚ ਹੈ ਮਨ ਦੀ ਇੱਛਾ ਕੀ ਹੈ, ਮਨਸਾ ਕੀ ਹੈ? ਹੁਣ
ਮੁਖ ਮਨਸਾ ਰਤਨੁ ਪਰੋਇਆ, ਨਾਮ ਰਤਨ।
ਨਾਮ, ਨਾਮ ਦੀ ਭੁੱਖ ਲੱਗੀ, ਹੁਣ ਮੂੰਹ ਚੋਂ ਕੀ ਬੋਲਦਾ? ਆਪਣਾ ਨਾਮ ਦਿਓ, ਗੁਣ ਗਾਵਾਂ ਦਿਨ ਰਾਤ ਨਾਨਕ।
ਚਾਉ।
ਆ ਮੁਖ ਮਨਸਾ ਰਤਨ ਹੈ, ਮਨ ਦੀ ਇੱਛਾ ਦਾ ਰਤਨਾ ਪਰੋਇਆ ਹੋਇਆ ਮੂੰਹ 'ਚ। ਫਿਰ ਉਹ ਬਹਿ ਕੇ ਜਹਾਜ਼ ਕਹਿੰਦਾ ਨਾਮ ਦਿਓ, ਨਾਨਕ ਮੰਗੈ ਨਾਮਦਾਨ, ਗੁਣ ਗਾਵਾਂ ਦਿਨ ਰਾਤ ਨਾਨਕ ਚੋਏ ਹੋ। ਚੌ ਹੁਣ ਕੀ ਹੈ? ਹੋਰ ਕੋਈ ਚੋਏ ਨਹੀਂ, ਤੇਰੇ ਦਿਨ ਰਾਤ ਗੁਣ ਗਾਇਨ ਕਰਾਂ, ਗੁਰਬਾਣੀ ਉਚਾਰਾਂ, ਗੁਰਬਾਣੀ ਬੋਲਾਂ। ਉਸ ਅਵਸਥਾ 'ਚ ਗੁਰਬਾਣੀ ਲਿਖੀ ਗਈ ਹੈ ਇਹ, ਬਾਕੀ ਉਹਦਾ ਦੂਜਿਆਂ ਨੇ ਵੀ ਲਿਖੀ ਹੈ, ਅਵਤਾਰ ਬਾਣੀ ਵੀ, ਹੋਰ ਵੀ ਬਾਣੀਆਂ ਨੇ ਲਿਖੀਆਂ ਹੋਈਆਂ, ਮਿਲਾ ਕੇ ਦੇਖ ਲੈਣ ਇਹਦੇ ਨਾਲ, ਗੁਰਬਾਣੀ ਨਾਲ ਮਿਲਾ ਲੈਣ, ਹੋਰ ਵੀ ਬਹੁਤ ਕੁਝ ਲਿਖਿਆ ਹੋਇਆ। ਕੀ ਸਟੈਂਡਰਡ ਉਹਨਾਂ ਦਾ, ਕੀ ਇਹਨਾਂ ਦਾ, ਉਹ ਮਾਇਆਧਾਰੀਆਂ ਦੀ ਹੈ ਸਾਰੀ ਉਹ। ਹਾਂਜੀ,
ਨਿਜ ਭਾਉ ਭਇਆ ਭ੍ਰਮੁ ਭਾਗਾ, ਗੁਰ ਪੂਛੇ ਮਨੁ ਪਤੀਆਗਾ।
ਗੁਰ ਭਾਉ ਪਿਆ
ਨਿਜ ਭਾਉ ਭਇਆ
ਆ, ਨਿਜ ਭਾਉ ਪਿਆ,
ਭ੍ਰਮੁ ਭਾਗਾ।
ਆਪਣਾ ਨਿਜ ਭਾਉ, ਆਪਣੇ ਨਿਜ ਸਰੂਪ ਨਾਲੇ ਭਾਉ ਪ੍ਰੇਮ।
ਨਿਜ ਆਪਣੇ ਮੂਲ ਨਾਲੇ ਪ੍ਰੇਮ ਹੈ, ਸੱਚ ਭਰਮ ਦੂਰ ਹੋ ਗਿਆ।
ਭਰਮ ਭਾਗਾ।
ਉਹ ਕੋਈ ਕਿਸੇ ਪਰਮਾਤਮਾ ਦੀ ਗੱਲ ਨਹੀਂ ਸੀ, ਪਰਮਾਤਮਾ ਦੀ ਗੱਲ ਹੀ ਕੋਈ ਨਹੀਂ ਹੈ। ਉਹ ਆਪਣੇ ਆਪ ਨਾਲੇ ਪ੍ਰੇਮ ਕਰਨਾ ਸੀ, ਆਪ ਹੀ ਸਭ ਕੁਝ ਹੈ, ਨਿਰਾਕਾਰੀ ਸਰੂਪ ਹੈ।
ਨਿਜ ਭਾਉ ਭਇਆ,
ਨਿਜ ਭਾਉ ਹੈ, ਆਪਣੇ ਆਪ ਨਾਲ ਪ੍ਰੇਮ ਕਰ, ਆਪਣੇ ਨਾਲ ਟੁੱਟਿਆ ਹੋਇਆ ਸੀ ਸੁਰਤ, ਆਪਣੇ ਨਾਲੇ ਜੁੜੀ ਹੈ ਸੁਰਤ, ਆਪਣੇ ਆਪ ਨਾਲੇ ਪ੍ਰੇਮ ਹੋਇਆ, ਆਪਣਾ ਆਪੇ ਖੋਜਿਆ। ਕਿਹੜੇ ਪਰਮਾਤਮਾ ਦੀ ਗੱਲ ਹੈ ਇੱਥੇ? ਇਹ ਤਾਂ ਦਾਲ ਹੋ ਗਈ ਸੀ, ਇੱਕ ਹੋਇਆ, ਇੱਕ ਹੋਇਆ, ਪ੍ਰੇਮ ਹੋ ਗਿਆ ਤਾਂ ਇੱਕੋ ਹੀ ਹੋ ਕੇ ਰਹਿ ਗਿਆ। ਆਪਣੇ ਨਿਰਾ ਮੂਲ ਨਾਲ ਪ੍ਰੇਮ ਹੋਇਆ, ਸੁਰਤ ਆਪਣੇ ਨਾਲ ਜੁੜੀ ਆ ਕੇ, ਬਾਹਰ ਦੀ ਲੋੜ ਹੀ ਨਹੀਂ ਜੁੜਨ ਦੀ। ਜਿਹੜਾ ਲੜ ਛੁੱਟ ਗਿਆ ਤਾਂ ਦੁਬਾਰਾ ਹੱਥ 'ਚ ਆਇਆ ਲੜ, ਹੁਣ ਪੀਡੀ ਗੰਢ ਪਾ ਲਈ। ਉਹ ਪਹਿਲਾਂ ਕਹਿੰਦਾ ਪੀਡੀ ਪਾਈ ਗੰਢ, ਜਾਂ ਦੁਬਾਰਾ ਚੱਲ ਗੁਰੂ ਨਾਨਕ ਕਹਿੰਦਾ ਗੁਰਾ ਇੱਕ ਦੇ ਬੁਝਾਈ, ਮੈਨੂੰ ਇੱਕ ਵਾਰ ਪਤਾ ਲੱਗ ਜਾਏ ਇੱਕ ਕੀ ਚੀਜ਼ ਹੈ। ਸਭਨਾ ਜੀਆਂ ਕਾ ਇੱਕ ਦਾਤਾ, ਉਹ ਇੱਕ ਜਿਹੜਾ ਸਭਨਾ ਜੀਆਂ ਦਾ, ਸੋ ਮੈਂ ਵਿਸਰਨਾ ਜਾ, ਫਿਰ ਨਹੀਂ ਮੈਂ ਵਿਸਰਦਾ। ਜਦ ਇੱਕ ਦਾ ਪਤਾ ਲੱਗ ਗਿਆ ਫਿਰ ਵਿਸਰ ਕਿਵੇਂ ਜਾਵੇ? ਵਿਸਰ ਨਾਹੀ ਦਾਤਾਰ ਆਪਣਾ ਨਾਮ ਤੇ ਹੋ, ਫਿਰ ਨਹੀਂ ਮੈਂ ਵਿਸਰਦਾ। ਇੱਕ ਵਾਰ ਨਾਮ ਦਾ ਮੈਨੂੰ ਪੱਲਾ ਫੜਾ ਦੇ। ਹਾਂਜੀ,
ਨਿਜ ਭਾਉ ਭਇਆ ਭ੍ਰਮੁ ਭਾਗਾ। ਗੁਰ
ਨਿਜ ਭਾਉ ਭਇਆ ਭ੍ਰਮੁ ਭਾਗਾ, ਭਰਮ ਦੂਰ ਹੋ ਗਿਆ, ਨਿਜ ਨਾਲ ਆਪਣੇ ਆਤਮ ਸਰੂਪ ਨਾਲ ਪ੍ਰੇਮ ਹੋ ਗਿਆ।
ਗੁਰ ਪੂਛੇ ਮਨੁ ਪਤੀਆਗਾ।
ਗੁਰ ਪੂਛੇ ਮਨ ਪਤਿਆਗਾ। ਤੇ ਜਿਹੜਾ ਗਿਆਨ ਹੈ ਨਾ, ਇਹਦੀ ਜਿਹੜੀ ਪੁੱਛ ਹੈ, ਗਿਆਨ ਦਾ ਹਰ ਜਵਾਬ ਅੰਦਰੋਂ ਹੀ, ਜਦੋਂ ਅੰਦਰੋਂ ਹੀ ਹਰ ਚੀਜ਼ ਦਾ ਜਵਾਬ ਮਿਲਣ ਲੱਗਿਆ ਤਾਂ ਮਨ ਨੂੰ ਤਸੱਲੀ ਹੋਈ।
ਮਨ ਪਤੀਆਗਾ,
ਜਿਹੜੇ ਸਵਾਲ, ਜਿਹੜੀ ਡਿਮਾਂਡ ਸੀ, ਗਿਆਨ ਲੈਣ ਦੀ ਇੱਛਾ ਸੀ ਮਨ ਦੀ, ਜਿਹੜਾ ਮਨ ਕੋ ਸਵਾਲ ਸੀ, ਜਦ ਉਹਦਾ ਜਵਾਬ ਅੰਦਰੋਂ ਹੀ ਮਿਲਣ ਲੱਗ ਗਿਆ ਆਪਣੇ ਮੂਲ ਤੋਂ, ਫੇਰ ਮਨ ਨੂੰ ਤਸੱਲੀ ਹੋਈ ਵੀ ਹਾਂ, ਆਹ ਜਿਹੜਾ ਹੈ ਨਾ ਹੁਣ ਇਹ ਅੰਦਰ ਗੁਰੂ ਪ੍ਰਗਟ ਹੈ, ਗੁਰ ਦੀ ਜਗ੍ਹਾ ਗੁਰੂ ਆ ਗਿਆ, ਸੂਰਜ ਚੜ੍ਹ ਗਿਆ, ਗੁਰ ਦੇ ਵਿੱਚ ਗੁਰੂ ਬੋਲਦਾ ਹੈ, ਸਤਿਗੁਰ ਵਿੱਚ ਗੁਰੂ ਬੋਲਦਾ। ਹੁਣ ਪਰਮੇਸ਼ਰ ਆਪ ਬੋਲਦਾ। ਗੁਰੂ ਨਾਨਕ ਕਹਿੰਦਾ ਨਾ ਵੀ ਗੁਰੂ ਬੋਲਦਾ, ਮੈਂ ਤਾਂ ਬੁਲਾਇਆ ਬੋਲਦਾ। ਹਾਲਾਂਕਿ ਗੁਰਬਾਣੀ ਹੈ ਇਹ, ਦੇਖੋ ਗੁਰਬਾਣੀ ਹੈ, ਮਨ ਦੇ ਲੈਵਲ ਦੀ ਗੱਲ ਨਹੀਂ ਹੈ, ਮੂਡ ਦੇ ਲੈਵਲ ਦੀ ਗੱਲ ਹੈ। ਇੱਕ ਹੋ ਕੇ ਬੋਲਿਆ, ਪਰ ਫਿਰ ਵੀ ਬੁਲਾਇਆ ਬੋਲਿਆ।
ਕਿਉਂਕਿ ਇਹ ਤਾਂ ਸੰਸਾਰੀ ਹੈ, ਇਹਦੇ ਕੋਲ ਤਾਂ ਸੰਸਾਰ ਦਾ ਗਿਆਨ ਹੈ, ਇਹਨੂੰ ਤਾਂ ਸੰਸਾਰ ਤੋਂ ਪਰੇ ਦਾ ਗਿਆਨ ਇਹਨੂੰ ਕਿੱਥੇ ਹੈ? ਇਹ ਖੋਪੜੀ ਇਹਦੀ ਤਾਂ ਜੋ ਦਿਮਾਗ ਤੇ ਹੈ ਉਦੋਂ ਕਹਾਂ ਹੈ ਹੀ ਨਹੀਂ ਗੱਲ ਇਹਦੇ ਕੋਲ। ਹਾਂ, ਸੁਣ ਕੇ ਜੋ ਮਰਜ਼ੀ ਕਹਿ ਦੇਵੇ, ਸੁਣ ਕੇ ਜਿਹਨੇ ਸ੍ਰਿਸ਼ਟੀ ਪੈਦਾ ਕੀਤੀ ਹੈ, ਜਦ ਉਹ ਬੁਲਾਇਆ, ਉਹਨੇ ਬੁਲਾਇਆ, ਇਹ ਭੇਦ ਦੀਆਂ ਗੱਲਾਂ ਉਦੋਂ ਕਹੀਆਂ ਨੇ। ਆਪਣੇ ਪਿਛਲੀਆਂ ਗੱਲਾਂ ਜਨਮ ਤੋਂ ਵੀ ਉਹ ਤਾਂ ਉਹਨੇ ਦੱਸੀਆਂ ਨੇ, ਇਹਨੇ ਬੋਲਤੀ। ਸ੍ਰਿਸ਼ਟੀ ਪੈਦਾ ਹੋਣ ਤੋਂ ਪਹਿਲਾਂ ਦੀਆਂ ਗੱਲਾਂ, ਜਿਹੜਾ ਪਹਿਲਾਂ ਸੀਗਾ ਉਹਨੇ ਬੁਲਾਈਆਂ ਨੇ, ਇਹਨੇ ਬੋਲਤੀਆਂ। ਇਹਨਾਂ ਤਾਂ ਬੋਲੀਆਂ ਹੀ ਬੋਲੀਆਂ ਨੇ ਨਾ, ਬੁਲਾਉਣ ਵਾਲਾ ਤਾਂ ਕੋਈ ਹੋਰ ਹੈ। ਜਦੋਂ ਬੁਲਾਉਣ ਵਾਲੇ ਦਾ ਪਤਾ ਲੱਗਿਆ, ਸਤਿਗੁਰ ਦਾ ਗਿਆਨ, ਪਹਿਲਾਂ ਵੀ ਤਾਂ ਸਤਿਗੁਰ ਘਰੇ ਸੀ, ਗੁਰਦੇਵ ਘਰੇ ਸੀ, ਉਦੋਂ ਕੋਈ ਗਿਆਨ ਹੀ ਨਹੀਂ ਸੀ, ਉਹ ਤਾਂ ਪਹਿਲਾਂ ਹੀ ਸੀ, ਜੰਮਦਾ ਹੀ ਸੀ।
ਗੁਰ ਪੂਛੇ ਮਨੁ ਪਤੀਆਗਾ।
ਉਹ ਪਹਿਲਾਂ ਜਵਾਬ ਕਿਉਂ ਨਹੀਂ ਸੀ ਆਉਂਦੇ, ਹੁਣ ਕਿਉਂ ਆਉਣ ਲੱਗ ਗਏ? ਸਵਾਲ ਇਹ ਹੈ, ਪਹਿਲਾਂ ਹੀ ਕਿਉਂ ਨਹੀਂ ਆਏ ਜਵਾਬ, ਹੁਣ ਕਿਉਂ ਆਉਣ ਲੱਗ ਗਏ? ਪਰ ਇੱਥੋਂ ਮਨ ਨੂੰ ਤਸੱਲੀ ਹੋਈ ਹੈ ਵੀ ਹੁਣ ਉਹ ਜਿਹੜੀ ਗੱਲ ਸੀ, ਮੇਰੇ ਗ੍ਰਹਿ ਆਏ ਰਾਜਾ ਰਾਮ ਪਧਾਰਾ, ਉਹ ਗੱਲ ਹੁਣ ਪੂਰੀ ਹੋਈ ਹੈ। ਬੁੱਧੀ ਕੋ ਹਾਂ, ਉਹ ਮੋ ਕਉ ਮਿਲਿਓ ਰਾਮੁ ਸਨੇਹੀ।
ਹਾਂ, ਮੋ ਕੋ ਮਿਲਿਓ ਰਾਮੁ ਸਨੇਹੀ। ਜਲ ਭੀਤਰਿ ਕੁੰਭ ਸਮਾਨਿਆ, ਸਭ ਰਾਮੁ ਏਕੁ ਕਰਿ ਜਾਨਿਆ।
ਜਲ ਭੀਤਰ ਕੁੰਭ ਸਮਾਨਿਆ। ਲੈ ਲਓ, ਪਹਿਲਾਂ ਤਾਂ ਕੁੰਭੇ ਬੱਧਾ ਜਲ ਰਹੇ, ਹਿਰਦੇ 'ਚ ਗਿਆਨ ਭਰਿਆ ਹੋਇਆ ਸੀ, ਹਿਰਦੇ 'ਚ ਗਿਆਨ ਭਰਿਆ ਹੋਇਆ ਸੀ। ਹੁਣ ਹਿਰਦਾ ਨਹੀਂ ਪਤਾ ਕਿੱਥੇ ਹੈ, ਸਮੁੰਦਰ 'ਚ ਡੁੱਬ ਗਿਆ ਘੜਾ, ਘੜਾ ਹੀ ਸੁੱਟਤਾ ਸਮੁੰਦਰ 'ਚ,
ਜਲ ਭੀਤਰਿ ਕੁੰਭ ਸਮਾਨਿਆ,
ਜਲੇ ਨਾ ਆ ਗਿਆ। ਜਿਵੇਂ ਇੱਕ ਛੱਪੜੀ ਹੈ, ਛੱਪੜੀ 'ਚ ਪਾਣੀ ਹੈ, ਇੱਧਰ ਉੱਧਰ ਮੀਂਹ ਪੈਂਦਾ ਪਾਣੀ ਇਕੱਠਾ ਹੋ ਜਾਂਦਾ, ਉੱਧਰੋਂ ਆ ਗਈ ਬਾੜ, ਪਾਣੀ ਆ ਗਿਆ ਰੌ ਦਾ, ਤੇ ਛੱਪੜੀ ਦੇ ਹੋ ਗਿਆ 10-10 ਫੁੱਟ ਉੱਤੇ ਦੀ ਪਾਣੀ। ਪਹਿਲਾਂ ਤਾਂ ਛੱਪੜੀ ਕੁੰਭ ਸੀ, ਹੁਣ ਛੱਪੜੀ ਕਿੱਥੇ ਹੈ? ਜਲ ਭੀਤਰ ਸਮਾ ਗਈ, ਉਹ ਬੋਲੀ ਨਹੀਂ ਦੀ, ਉਹ ਕੁੰਭ ਦਾ ਜਲ ਵਿੱਚ ਸਮਾ ਗਿਆ, ਉਹ ਛੱਪੜੀ ਤਾਂ ਦੀਂਹਦੀ ਹੋਈ ਨਹੀਂ, ਪਾਣੀ ਦੇ ਉੱਤੇ ਦੀ ਫਿਰਦਾ, ਜਲ ਥਲ ਹੋ ਗਿਆ।
ਜਲ ਭੀਤਰ ਕੁੰਭ ਸਮਾਨਿਆ।
ਉਹ ਨਹੀਂ ਦੀਂਹਦੀ ਹੁਣ ਕਿੱਥੇ ਹੈ ਛੱਪੜੀ ਛੁੱਪੜੀ। ਉਹ ਮੇਰੇ ਵਾਲਾ ਹਿਰਦਾ ਗਿਆ ਆ, ਪਤਾ ਨਹੀਂ ਕਿੱਥੇ ਹੈ, ਹੋਊ ਕਿਤੇ ਵਿੱਚੇ ਵਿੱਚੇ ਹੋਊ ਕਿਤੇ।
ਸਭ ਰਾਮੁ ਏਕੁ ਕਰਿ ਜਾਨਿਆ।
ਪਹਿਲਾਂ ਤਾਂ ਮੀਂਹ ਪੈਂਦਾ, ਛੋਟਾ ਜਿਹਾ ਠੀਕਰਾ ਹੋਵੇ, ਉਹ 'ਚ ਵੀ ਚਾਰ ਬੂੰਦਾਂ ਖੜੀਆਂ ਹੋ ਜਾਂਦੀਆਂ ਪਾਣੀ ਦੀਆਂ। ਜੇ ਆ ਜਾਵੇ 10-10 ਫੁੱਟ ਪਾਣੀ, ਫਿਰ ਉਹ ਠੀਕਰਾ ਲੱਭਦਾ ਕਿੱਥੇ ਹੈ?
ਕੀ ਪਤਾ ਹੋਊ ਇੱਥੇ ਕਿਤੇ। ਉਹ ਹਾਲਤ ਹੋ ਗਈ ਇੱਥੇ, ਇਹ ਹਾਲਤ ਹੋ ਜਾਂਦੀ ਹੈ ਫਿਰ।
ਸਭ
ਜਲ ਭੀਤਰਿ ਕੁੰਭ, ਜਿਹੜਾ ਕੁੰਭ ਘੜਾ ਰੱਖਿਆ ਤਾਂ ਨਾ ਪਾਣੀ ਪੀਣ ਨੂੰ, ਮੱਕੀ ਕੁੱਟਦਿਆਂ ਨੇ, ਉਧਰੋਂ ਆ ਗਿਆ 20, 10-10 ਫੁੱਟ ਪਾਣੀ, ਫਿਰ ਉਹ ਘੜਾ ਕਿੱਥੇ ਗਿਆ?
ਸਮਾਨਿਆ।
ਵਿੱਚ ਹੀ ਕਹਿੰਦੇ ਹੋਊ, ਲੱਭ ਲਿਓ ਜਾਂ ਪਾਣੀ ਉਤਰੂਗਾ।
ਸਭ ਰਾਮੁ ਏਕੁ ਕਰਿ ਜਾਣਿਆ।
ਉਹ ਹਿਰਦੇ ਵਾਲਾ ਗਿਆਨ ਤਾਂ ਪਤਾ ਹੀ ਨਹੀਂ ਕਿੱਥੇ ਅਲੋਪ ਹੋ ਗਿਆ। ਪਹਿਲਾ ਉਹ ਜਿਹੜਾ ਪਹਿਲਾ ਗਿਆਨ ਸੀ ਕਬੀਰ ਦਾ, ਇਹਦਾ ਵੀ ਪਹਿਲਾਂ ਸੀ ਨਾ ਪਹਿਲਾ ਗਿਆਨ। ਉਹ ਜਾਂ ਛੱਪਰੀ ਦੁਬਾਰਾ ਬਣਾਈ ਆ, ਉਹ ਜਿਹੜਾ ਪਹਿਲਾ ਗਿਆਨ ਸੀ ਨਾ ਕੁੰਭ ਵਾਲਾ ਲਿਮਟਿਡ, ਉਹ ਕਹਿੰਦੇ ਕਿੱਥੇ? ਕਹਿੰਦਾ ਜਿਹੜਾ ਹੁਣ ਜਲ ਵਰਸਿਆ ਨਾ, ਆਂਧੀ ਪਾਛੇ ਜੋ ਜਲ ਵਰਸੇ, ਉਹ ਹਟਦੀ ਉਹ ਨਹੀਂ ਬਾਰਿਸ਼ ਹੋਣ ਤੇ, ਉਹ ਤਾਂ ਵਿੱਚ ਹੀ ਆ ਕਿਤੇ ਘੜਾ ਪਤਾ ਨਹੀਂ ਕਿੱਥੇ ਗਿਆ। ਉਹ ਗਿਆਨ ਦਾ ਘੜਾ ਤਾਂ ਕਿਤੇ ਵਿੱਚ ਹੀ ਹੋਣਾ। ਜਲ ਭੀਤਰਿ ਕੁੰਭ,
ਸਮਾਨਿਆ।
ਪਹਿਲਾਂ ਕੁੰਭ ਦੇ ਵਿੱਚ ਜਲ ਸਮਾਇਆ ਤਾਂ ਹੁਣ ਜਲ ਇੰਨਾ ਹੋ ਗਿਆ ਕੁੰਭ ਦੇ ਵਿੱਚ ਤਿੰਨ ਲੋਕ ਉਹਦੇ ਵਿੱਚ ਸਮਾ ਗਏ, ਤਿੰਨ ਲੋਕ ਵਿੱਚ ਹੀ ਡੁੱਬ ਗਏ, ਤਿੰਨ ਲੋਕ ਹੀ ਨਹੀਂ ਰਹੇ, ਤਿੰਨ ਲੋਕ ਦਾ ਹੀ ਘੜਾ ਹੈ। ਉਹ ਹਿਰਦਾ ਕੌਣ ਸੀ, ਮਨ ਕਿੰਨਾ ਸੀ, ਤਿੰਨ ਲੋਕ ਦਾ ਸੀ। ਤੀਨ ਲੋਕ ਕੀ ਬਾਤਾਂ ਕਹੈ। ਆਹ ਤਿੰਨ ਲੋਕ ਵਾਲਾ ਗਿਆਨ ਵੀ ਸੀ ਨਾ ਜਿਹੜਾ ਆਹ ਸਾਡੇ ਕੋਲ, ਇਹ ਵੀ ਵਿੱਚ ਹੀ ਡੁੱਬ ਗਿਆ। ਇਹ ਕੀ ਸੀ, ਕਿੰਨਾ ਕੁ ਸੀ? ਕਿਣਕਾ ਸੀ ਇੱਕ। ਫਿਰ ਪਤਾ ਲੱਗਿਆ ਕਿਣਕਾ ਇੱਕ ਜਿਸ ਜੀ ਤਾਂ ਕਿ ਮਹਿਮਾ ਘਣੀ ਨਾ ਹੋਵੇ।
ਸਭ ਰਾਮੁ ਏਕੁ ਕਰਿ ਜਾਣਿਆ।
ਉਹਦਾ ਘੜਾ ਤਾਂ ਕਿਣਕੇ ਜਿੰਨਾ ਗਿਆਨ ਸੀ। ਉਹ ਸਮੁੰਦਰ ਦੇ ਵਿੱਚ ਜਾਂ ਸਮੁੰਦਰ 'ਚ ਲੈ ਗਿਆ ਰੋੜ ਕੇ ਘੜੇ ਨੂੰ, ਕੀ ਪਤਾ ਕਿਤੇ ਹੋਊ ਘੜਾ, ਉੱਥੇ ਸਮੁੰਦਰ ਬਣ ਗਿਆ। ਹਾਂਜੀ,
ਸਭ ਰਾਮੁ ਏਕੁ ਕਰਿ ਜਾਣਿਆ।
ਜਿਹੜਾ ਭਗਤ ਹੈ ਇੱਕ ਘੜਾ ਹੈ, ਸਮੁੰਦਰ ਜਾ ਰਲਿਆ ਸਮੁੰਦਰ ਹੀ ਬਣ ਗਿਆ। ਉੱਥੇ ਇਕੱਲਾ ਲੱਭਦਾ ਫਿਰ ਕੀ ਹੈ? ਇਹ ਨਾਨਕ ਨੂੰ ਲੱਭੀ ਜਾਂਦੇ ਨੇ, ਨਾਨਕ ਨੂੰ ਲੱਭਦੇ ਨੇ। ਨਾਨਕ ਦਾ ਸਮੁੰਦਰ ਦੇ ਵਿੱਚ ਹੈ, ਕਿਤੇ ਘੜਾ ਲੱਭ ਲਓ ਆਪਣਾ ਕਿੱਥੇ, ਉਹਦੇ ਪਤਾ ਨਹੀਂ ਕਿੰਨੇ ਘੜੇ ਨੇ ਭਰੇ ਹੋਏ। ਹਾਂਜੀ,
ਸਭ ਰਾਮੁ ਏਕੁ ਕਰਿ ਜਾਣਿਆ।
ਸਭ ਰਾਮੁ ਏਕੁ ਕਰਿ ਜਾਣਿਆ, ਸਾਰਿਆਂ ਦੇ ਅੰਦਰ ਰਾਮ ਬੋਲਦਾ, ਪਰ ਇੱਕੋ ਹੀ ਕਰਕੇ ਜਾਣਿਆ ਅਸੀਂ।
ਏਕ ਕਰ ਜਾਣਿਆ।
ਰਾਮ ਦੇ ਵਿੱਚ ਫਰਕ ਨਹੀਂ ਹੁੰਦਾ, ਕਿਸੇ ਦੇ ਵੀ ਹੋਵੇ ਅੰਦਰ। ਜੇ ਰਾਮ ਇੱਕ ਹੈ ਤਾਂ ਜਿਹੜੇ ਚਾਰੇ ਵਰਨ ਨੇ ਖਤਮ ਨੇ, ਊਚ ਨੀਚ ਦਾ ਭੇਦਭਾਵ ਸਾਰਾ ਖਤਮ ਹੈ। ਮੈਂ ਸਾਹਿਬ ਦੇ ਅੰਦਰ ਜਿਹੜਾ ਰਾਮ ਹੈ, ਮੇਰੇ ਅੰਦਰ ਵਾਲਾ ਰਾਮ ਔਰ ਸਭ ਦੇ ਅੰਦਰ ਵਾਲਾ ਰਾਮ ਮੈਂ ਏਕ ਕਰਕੇ ਜਾਣਿਆ। ਭਾਵੇਂ ਮੈਂ ਅਵਸਥਾ ਭਗਤੀ ਵਾਲੀ ਹੈ, ਦੂਜਿਆਂ ਦੀ ਨਹੀਂ ਹੈਗੀ, ਪਰ ਉਹਨਾਂ ਦਾ ਰਾਮ ਨੀਚ ਨਹੀਂ ਹੈ। ਹੁਣ ਵੀ ਨੀਚ ਨਹੀਂ ਹੈ, ਭਰਮ ਹੈ ਉਹਨੂੰ। ਗਿਆਨ ਦੀ ਕਮੀ ਜ਼ਰੂਰ ਹੈ, ਨੀਚ ਨਹੀਂ ਹੈ। ਜੇ ਹੁਣ ਇੱਕ ਕੋਈ ਬੱਚਾ ਫੇਲ ਹੋ ਗਿਆ ਇੱਕ ਸਾਲ, ਜਾਂ ਪਿਛਲੀ ਕਲਾਸ 'ਚ ਹੈ, ਉਹ ਨੀਚ ਥੋੜ੍ਹੀ ਹੈ, ਉਹ ਵੀ ਪੜ੍ਹੇ ਤਾਂ ਉਹ ਵੀ ਗਾਹਾਂ ਹੋ ਜਾਊਗਾ।
ਜੇ ਪੰਡਤ ਸੀ, ਪੜ੍ਹ ਕੇ ਹੀ ਊਚ ਹੋ ਗਏ, ਤੁਸੀਂ ਦੂਜਿਆਂ ਨੂੰ ਨਹੀਂ ਪੜ੍ਹਨ ਦਿੱਤਾ, ਤੁਹਾਡੀ ਗਲਤੀ ਹੈ, ਸਾਰਿਆਂ ਨੂੰ ਪੜ੍ਹਾਉਂਦੇ। ਨੀਚ ਕਿਉਂ ਰਹਿੰਦੇ ਸਾਡੇ? ਇਹ ਤਾਂ ਇਹਨਾਂ ਨੇ ਜਾਣ ਕੇ ਬਣਾ ਕੇ ਰੱਖੇ ਨਾ ਆਪਣੀ ਸੇਵਾ ਖਾਤਰ ਵੀ ਸਾਡੀ ਸੇਵਾ ਕਰੋ। ਜਿਵੇਂ ਹੁਣ ਉਹ ਬੈਨ ਲਾ ਦੇਣ ਵੀ ਗਰੀਬਾਂ ਦੇ ਬੱਚੇ ਨਹੀਂ ਪੜ੍ਹ ਸਕਦੇ, ਅਫਸਰਾਂ ਦੇ ਬੱਚੇ ਹੀ ਪੜ੍ਹਨਗੇ, ਉਹੀ ਅਫਸਰ ਬਣਨਗੇ, ਤੁਸੀਂ ਆਪਣਾ ਦੂਆ ਕੰਮ ਕਰਦੇ ਰਹੋ। ਆਹ ਸੀ ਗੱਲ ਅਸਲ 'ਚ। ਰਾਜ ਉਹਨਾਂ ਕੋਲ ਸੀ, ਉਹਨਾਂ ਕੋਲ ਤਲਵਾਰ ਵਾਲਾ ਛਤਰੀ ਸੀਗੇ, ਬਾਹਰਲਾ ਉਹ ਦੂਆ ਸੀ, ਇਹਨਾਂ ਕੋਲ ਗਿਆਨ ਸੀ। ਇਹਨਾਂ ਦੋਹਾਂ ਨੇ ਕੰਪਰੋਮਾਈਜ਼ ਕਰਕੇ ਬਾਕੀਆਂ ਨੂੰ ਗੁਲਾਮ ਬਣਾ ਲਿਆ ਵੀ ਸਾਡੇ ਹੀ ਬੱਚੇ ਰਾਜ ਕਰਨ, ਸਾਡੇ ਹੀ ਬੱਚੇ ਅਫਸਰ ਬਣਨ, ਇਹ ਸਾਡੀ ਗੁਲਾਮੀ ਕਰਨ।
ਕਿਸੇ ਨਾ ਕਿਸੇ ਰੂਪ 'ਚ ਹੈ ਤਾਂ ਹੁਣ ਵੀ ਉਵੇਂ ਹੀ ਹੈ, ਰੂਪ ਬਦਲਿਆ ਹੋਇਆ।
ਹਾਂ, ਉਹ ਉਵੇਂ ਹੀ ਉਵੇਂ ਹੁਣ ਵੀ ਉਵੇਂ ਹੀ ਕਰ ਰਹੇ। ਅਮੀਰਾਂ ਦੇ ਬੱਚੇ ਉਹ ਜ਼ਿਆਦਾ ਮਹਿੰਗੇ ਸਕੂਲ ਹੋ ਗਏ, ਪੈਸੇ ਦੇ ਕੇ, ਜ਼ਿਆਦਾ ਪੈਸੇ ਦੇ ਕੇ ਨੌਕਰੀਆਂ ਲੈ ਲੈਂਦੇ, ਬਾਕੀ ਉੱਦਾਂ ਹੀ। ਅਸ਼ਾਂਤੀ ਵੀ ਇਸੇ ਗੱਲ ਦੀ ਹੈ, ਲੋਕ ਸਾਰੇ ਜਾਣਦੇ ਨੇ।
ਗੁਰ ਚੇਲੇ ਹੈ ਮਨ ਮਾਨਿਆ, ਜਨ ਨਾਮੈ ਤਤ ਪਛਾਨਿਆ।
ਗੁਰ ਚੇਲੇ ਹੈ ਮਨ ਮੰਨਿਆ, ਗੁਰ ਔਰ ਚੇਲੇ ਦਾ ਮਨ ਮੰਨ ਗਿਆ, ਗੁਰ ਔਰ ਚੇਲਾ ਇੱਕ ਹੋ ਗਏ, ਚਿੱਤ ਔਰ ਮਨ ਇੱਕ ਜਗ੍ਹਾ ਹੋ ਗਏ।
ਜਨ ਨਾਮੈ ਤਤ ਪਛਾਨਿਆ।
ਜਨ ਨਾਮੈ ਤਤ ਪਛਾਨਿਆ, ਨਾਮੇ ਜਨ ਨੇ ਤਤ ਪਛਾਣ ਲਿਆ। ਇਸ ਕਰਕੇ ਜਿਹੜਾ ਮਨ ਹੈ, ਹੁਣ ਮਨ ਵੱਖਰਾ ਨਹੀਂ ਹੁੰਦਾ ਆਪਣੇ ਮੂਲ ਤੋਂ, ਤਤ ਪਛਾਣ ਲਿਆ। ਉਹਨਾਂ ਚਿਰ ਜਿੰਨਾ ਚਿਰ ਤਤ ਨਹੀਂ ਸੀ ਪਛਾਣਿਆ, ਮਨ ਆਪਣੇ ਮੂਲ ਨੂੰ ਛੱਡ ਦਿੰਦਾ ਸੀ। ਤਤ ਦਾ ਪਤਾ ਲੱਗੇ ਤੇ ਬਾਅਦ ਮਨ ਆਪਣੇ ਮੂਲ ਤੋਂ ਅੱਡ ਹੁੰਦਾ ਹੀ ਨਹੀਂ।